ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਕੋਲੇ ਫਰਦ ਹੈ ਇੱਕ। ਇਹ ਫਰਦ ਕਈ ਪੇਜਾਂ ਦੀ ਹੋ ਸਕਦੀ ਏ, ਜਿੰਨੀ ਵੀ ਲੰਬੀ ਜਾਂ ਜਿੰਨੀ ਵੱਡੀ ਤੁਹਾਡੀ ਖੇਵਟ ਹੋਵੇ। ਫਰਦ ਨੂੰ ਪੜ੍ਹਨ ਦੇ ਲਈ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀ ਇੱਕ ਸਾਲ ਪਹਿਲਾਂ, ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਸਾਰਿਆਂ ਨੇ। ਲੇਕਿਨ ਮੇਰੇ ਵੀਰਾਂ ਦੇ ਕਮੈਂਟ ਆਉਂਦੇ ਨੇ ਤੇ ਇੱਕ ਮੇਰਾ ਵੀਰ ਗੁਰਪ੍ਰੀਤ, ਉਹਦੇ ਵੇਖੋ ਕਿੰਨੇ ਕਮੈਂਟ ਆਏ ਨੇ। ਉਹ ਕਹਿੰਦਾ ਜੀ ਹਿੱਸੇ ਦੱਸੋ ਕਿਵੇਂ ਬਣਦੇ ਨੇ, ਕਿ ਜਿਹੜੇ ਆ ਹਿੱਸੇ ਲਿਖੇ ਨੇ ਇਹਦੇ ਚੋਂ ਅਗਰ ਕਿਸੇ ਜ਼ਮੀਨ ਵੇਚ ਦਿੱਤੀ ਏ ਉਹ ਇੱਥੇ ਆ ਜਾਏਗੀ, ਜਿਵੇਂ ਆ ਵੇਖੋ ਅਗਲੇ ਖਾਨੇ 'ਚ, ਜਾਂ ਇੱਥੇ ਲਿਖੀ ਜਾਏਗੀ। ਜਿਹੜਾ ਵਿਸ਼ੇਸ਼ ਕਥਨ ਹੁੰਦਾ ਨਾ, ਇਸ ਨੂੰ ਆਪਾਂ ਇੱਥੇ ਪੜ੍ਹ ਕੇ ਵੀ ਕਿੰਨੇ ਕੀ ਹਿੱਸਾ ਵੇਚਿਆ, ਉਹ ਹਿੱਸੇ ਕਿਵੇਂ ਬਣਦੇ ਨੇ। ਜਦ ਕੋਈ ਜ਼ਮੀਨ ਵੇਚ ਦਿੰਦਾ ਉਹਦਾ ਕਿੰਨਾ ਹਿੱਸਾ ਬਾਕੀ ਰਹਿ ਜਾਂਦਾ। ਤੇ ਫਰਦ ਬਾਰੇ ਤਕਰੀਬਨ ਤੁਹਾਨੂੰ ਬੇਸਿਕਲੀ ਪਤਾ ਹੀ ਹੈ, ਜਿਹੜੇ ਵੀਰ ਇੰਟਰਸਟ ਲੈਂਦੇ ਨੇ ਕਿ 3 ਨੰਬਰ 'ਚ ਮਾਲਕ ਦਾ ਨਾਂ ਹੁੰਦਾ ਤੇ 7 ਨੰਬਰ 'ਚ ਆਪਾਂ ਰਕਬਾ ਤੇ ਭੌਂ ਦੀ ਕਿਸਮ ਦੇਖਦੇ ਹਾਂ। ਤੇ ਵਿਸ਼ੇਸ਼ ਕਥਨ ਵਾਲੇ ਖਾਨੇ 'ਚੋਂ ਜਾਂ ਕਾਸ਼ਤਕਾਰ ਵਾਲੇ ਖਾਨੇ 'ਚ ਆਪਾਂ ਨੂੰ ਪਤਾ ਲੱਗ ਜਾਂਦਾ ਕਿੰਨੇ ਕਿਹਨੂੰ ਕਿੰਨੀ ਜ਼ਮੀਨ ਵੇਚੀ ਹੈ। ਇਹਦੇ ਵਿੱਚ ਲਿਖਿਆ ਹੋਇਆ, ਕਿਉਂਕਿ ਆਹ ਸਾਰੇ ਨਾਂ ਜਿਹੜੇ ਤੁਸੀਂ ਵੇਖੋਗੇ ਇਹ ਤੁਹਾਨੂੰ ਇੱਥੇ ਵੀ ਸਾਰੇ ਮਿਲ ਜਾਣਗੇ, ਕਿਉਂਕਿ ਇਹ ਇੱਥੇ ਮਾਲਕ ਨੇ। ਅੱਗੇ ਜਾ ਕੇ ਇਹਨਾਂ ਨੇ ਆਪਣੀ ਜ਼ਮੀਨ ਵੇਚ ਦਿੱਤੀ ਹੈ, ਜਦ ਤੱਕ ਅਗਲੇ ਦੇ ਨਾਂ ਪੂਰੀ ਗਿਰਦਾਵਰੀ ਇੰਤਕਾਲ ਨਹੀਂ ਹੁੰਦਾ, ਉਹ ਇੱਥੇ ਕਾਸ਼ਤਕਾਰ ਦੇ ਵਿੱਚ ਬੋਲੀ ਜਾਂਦੇ ਨੇ। ਇੱਥੇ ਹਿੱਸੇਦਾਰ ਨੇ ਜਿਨ੍ਹਾਂ ਨੇ ਜ਼ਮੀਨ ਖਰੀਦੀ ਹੈ, ਇਹਨਾਂ ਦੇ ਨਾਮ ਇੱਥੇ ਨੇ ਕਿ ਵੱਲੋਂ ਕਿਹਦੇ ਵੱਲੋਂ ਵੇਚੀ ਗਈ ਹੈ, ਕਿਹਨੂੰ ਵੇਚੀ ਗਈ ਹੈ, ਉਹਨਾਂ ਦੇ ਵੀ ਇੱਥੇ ਨਾਮ ਲਿਖੇ ਨੇ। ਤੇ ਉਹ ਜੋ ਅਗਲੇ 4 ਸਾਲ 5 ਸਾਲ ਬਾਅਦ ਜੋ ਫਰਦ ਬਣੇਗੀ ਉਹਨਾਂ ਦੇ ਨਾਮ ਇੱਥੇ ਆ ਜਾਣਗੇ। ਤੇ ਹਿੱਸੇ ਕਿਵੇਂ ਬਣਦੇ ਨੇ ਉਹਦੇ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜੀ ਫਰਦ ਹੈ ਇਹਦਾ ਯਾਨੀ ਕਿ ਕੁੱਲ ਰਕਬਾ ਕੱਢਣਾ ਹੁੰਦਾ, ਜੋ ਕਿ ਸਭ ਤੋਂ ਅਖੀਰਲੇ ਜਿਹੜਾ ਪੇਜ ਹੈ ਜਿੱਥੇ ਖਤਮ ਹੁੰਦੀ ਹੈ ਫਰਦ, ਉਹਦੇ 7 ਨੰਬਰ ਜਿਹੜਾ ਖਾਨਾ ਆ, ਕਾਲਮ ਹੈ। ਕਈ ਵਾਰੀ ਇਦਾਂ ਲਿਖਿਆ ਹੁੰਦਾ ਤੇ ਕਈ ਵਾਰੀ ਇਦਾਂ ਸਿੱਧਾ ਕਰਕੇ ਲਿਖ ਦਿੰਦੇ, ਦੋ ਤਿੰਨ ਵਾਰੀ ਕਈ ਵਾਰੀ ਯਾਨੀ ਕਿ ਰਿਪੀਟਡਲੀ ਲਿਖਿਆ ਹੁੰਦਾ, ਲੇਕਿਨ ਆਪਾਂ ਪਹਿਲਾ ਇੱਕ ਲੈ ਲੈਣਾ। ਜਿਵੇਂ ਲਿਖਿਆ 156 ਕਨਾਲ ਤੇ 15 ਮਰਲੇ, ਸਰਸਾਈਆਂ ਨਹੀਂ ਲਿਖੀਆਂ ਤਾਂ ਆਪਾਂ ਦੋਨੋਂ ਲੈ ਲਾਂਗੇ। ਇਸ ਰਕਬੇ ਨੂੰ ਆਪਾਂ ਮਰਲਿਆਂ ਦੇ ਵਿੱਚ ਕਨਵਰਟ ਕਰਨਾ ਸਭ ਤੋਂ ਪਹਿਲਾਂ, ਠੀਕ ਹੈ। ਆਪਣੇ ਕੋਲ ਕਿੰਨੇ ਨੇ ਜੀ? 156 ਕਨਾਲਾਂ ਤੇ 15 ਮਰਲੇ। 15 ਮਰਲੇ ਤੇ ਹੈਗੇ ਨੇ ਆਪਣੇ ਕੋਲ। ਆਪਾਂ ਹੁਣ ਕੀ ਕਰਾਂਗੇ, ਇਹਦੇ ਆਪਾਂ ਮਰਲੇ ਬਣਾ ਲਾਂਗੇ। ਇਹ ਪ੍ਰੈਕਟਿਸ ਤੇ ਤੁਸੀਂ ਬਹੁਤ ਕੀਤੀ ਹੈ। 156 ਗੁਣਾ 20 ਕਰ ਲਾਂਗੇ, 3120, ਤੇ ਇਹ ਵਾਲੇ 15 ਆਪਾਂ ਇਹਦੇ ਚ ਪਲੱਸ ਕਰ ਦਾਂਗੇ, 3100 ਤੇ 35 ਆਪਣੇ ਕੋਲ ਜਿਹੜੇ ਮਰਲੇ ਆ ਗਏ। ਇਹ ਕੁੱਲ ਰਕਬਾ ਆ ਗਿਆ ਇਸ ਫਰਦ ਦਾ। ਹੁਣ ਕੀ ਕਰਦੇ ਹਾਂ ਆਪਾਂ ਸਭ ਤੋਂ ਪਹਿਲਾਂ, ਹੁਣ ਦੇਖਾਂਗੇ ਤੇ ਆਪਾਂ ਕਿਸੇ ਦਾ ਵੀ ਇਧਰੋਂ ਹਿੱਸਾ ਕੱਢ ਸਕਦੇ ਹਾਂ ਜਿਨ੍ਹਾਂ ਨੇ ਉਧਰ ਆਪਣੀ ਜ਼ਮੀਨ ਵੇਚੀ ਹੋਈ ਹੈ। ਜਿਵੇਂ ਆਪਾਂ ਇੱਧਰ ਦੇਖ ਲਈਏ, ਗੁਰਬਾਜ ਸਿੰਘ ਹੋ ਗਿਆ, ਕੋਈ ਵੀ ਨਾਮ ਲੈ ਲਓ, ਰਛਪਾਲ ਕੌਰ ਹੈ, ਨਰਿੰਦਰਪਾਲ ਸਿੰਘ ਹੈ, ਸੁਰਜੀਤ ਸਿੰਘ ਹੈ, ਇਹਨਾਂ ਸਾਰਿਆਂ ਦੇ ਇੱਥੇ ਯਾਨੀ ਕਿ ਇੱਧਰ ਯਾਨੀ ਕਿ ਇੰਤਕਾਲ ਬਰੂਏ ਰਪਟ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵਿਸ਼ੇਸ਼ ਕਥਨ 'ਚ ਲਿਖਿਆ ਹੋਇਆ। ਤਾਂ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਸਪੋਜ਼ ਕਰੋ ਦੋ ਜਣੇ ਆ, ਇਹਨਾਂ ਦਾ ਤੇ ਇੱਕ ਇਹਨਾਂ ਦਾ, ਇਹਨਾਂ ਦੋਨਾਂ ਦੇ ਆਪਾਂ ਪਹਿਲਾਂ ਹਿੱਸੇ ਕੱਢ ਲੈਂਦੇ ਹਾਂ। ਹਿੱਸੇ ਕੱਢਣੇ ਆਪਣੇ ਕੋਲ ਆ ਗਿਆ ਜੀ 3135 ਗੁਣਾ ਅਗਰ ਆਪਾਂ ਇਹਨਾਂ ਦਾ ਵੇਖੀਏ, ਗੁਣਾ 7 ਤੇ ਡਿਵਾਈਡ ਕਰ ਦੇਣਾ ਨਾਲ ਦੇ ਨਾਲ 209 ਤੇ, 105 ਆ ਗਿਆ। 105 ਦੀਆਂ ਆਪਾਂ ਇਹ ਮਰਲੇ ਨੇ, ਇਹਦੀ ਆਪਾਂ ਕਨਾਲਾਂ ਬਣਾਵਾਂਗੇ 20 ਤੇ ਡਿਵਾਈਡ ਕਰਕੇ 5.25। ਇਹ ਆਪਣੇ ਕੋਲ 5.25 ਕਨਾਲਾਂ ਆ ਗਈਆਂ। ਲੇਕਿਨ ਆਪਾਂ ਇਦਾਂ ਕਿੱਦਾਂ ਲਿਖ ਸਕਦੇ ਹਾਂ ਕਿ 5.25 ਕਨਾਲਾਂ ਜਾਂ 5.25 ਕਨਾਲਾਂ? ਆਪਾਂ ਲਿਖਾਂਗੇ ਇੱਥੇ ਪਹਿਲਾਂ 5 ਕਨਾਲਾਂ, ਕਿਉਂਕਿ ਫਰਦ ਦੇ ਵਿੱਚ ਤਿੰਨ ਚੀਜ਼ਾਂ ਲਿਖੀਆਂ ਹੁੰਦੀਆਂ, ਕਨਾਲਾਂ, ਮਰਲੇ ਤੇ ਸਰਸਾਈਆਂ। ਇਹ ਆ ਗਈਆਂ 5.25 ਕਨਾਲਾਂ। ਤਾਂ 0.5 ਹੈ ਜਿਹੜਾ, ਇਸ ਨੂੰ ਆਪਾਂ ਦੁਬਾਰਾ ਲਿਖਾਂਗੇ 0.5 ਗੁਣਾ 20, ਕਿਉਂਕਿ ਪੁਆਇੰਟਾਂ ਦੇ ਵਿੱਚ ਜਿਹੜੀਆਂ ਕਨਾਲਾਂ ਆ ਗਈਆਂ ਉਹਦੇ ਆਪਾਂ ਹੁਣ ਮਰਲੇ ਬਣਾ ਲਾਂਗੇ। ਗੁਣਾ 20 ਤੇ ਕਰਕੇ 5 ਆਪਣੇ ਕੋਲ ਮਰਲੇ ਆ ਗਏ। ਜੇਕਰ 5 ਪੁਆਇੰਟ ਅੱਗੇ ਕੁਝ ਹੁੰਦਾ ਤਾਂ ਉਸ ਪੁਆਇੰਟ ਵਾਲੀ ਰਕਮ ਨੂੰ ਆਪਾਂ 9 ਤੇ ਗੁਣਾ ਕਰ ਲੈਣਾ ਸੀ, ਉਹ ਇੱਥੇ ਸਰਸਾਈਆਂ ਆ ਜਾਂਦੀਆਂ। ਪਰ ਆਪਣੇ ਕੋਲ ਆ ਗਿਆ 5 ਕਨਾਲਾਂ 5 ਮਰਲੇ। ਇਹ ਆਪਾਂ ਹਿੱਸਾ ਕੱਢ ਲਿਆ ਤੇ ਹੁਣ ਆਪਾਂ ਇੱਧਰ ਦੇਖਦੇ ਹਾਂ ਵੀ ਇਹਨਾਂ ਨੇ ਕੀ ਆਪਣਾ ਹਿੱਸਾ ਇੱਧਰੋਂ ਵੇਚਿਆ ਹੋਇਆ। ਆਪਾਂ ਇੱਥੋਂ ਪੜ੍ਹ ਸਕਦੇ ਹਾਂ ਵੱਲੋਂ ਕਿੰਨੇ ਵੇਚਿਆ, ਕੀ ਹਿਸਾਬ ਕਿਤਾਬ ਹੈ। 104/1247। ਹੁਣ ਇੱਥੇ ਇੱਕ ਗੱਲ ਦਾ ਧਿਆਨ ਰੱਖਿਓ, ਇੱਥੇ ਖਤੌਨੀ ਨੰਬਰ 222 ਹੈ। ਜਦੋਂ ਵੇਚਣ ਵਾਲਾ ਹਿਸਾਬ ਕਿਤਾਬ ਕਰਨਾ ਉਦੋਂ ਆਪਾਂ ਇਹ ਵਾਲਾ ਜੋ ਹਿੱਸਾ ਲੈਣਾ ਹੁੰਦਾ, ਉਦੋਂ ਕੁੱਲ ਆਪਾਂ ਖੇਵਟ ਚੋਂ ਨਹੀਂ ਵੇਖਣਾ ਹੁੰਦਾ, ਕਿਉਂਕਿ ਖਤੌਨੀਆਂ ਬਹੁਤ ਨੇ ਇੱਕ ਖੇਵਟ ਦੇ ਵਿੱਚ, ਉਹਦੀ ਜ਼ਮੀਨ ਕਿਤੇ ਵੀ ਹੋ ਸਕਦੀ ਹੈ। ਫਿਲਹਾਲ ਉਸਨੇ ਇਸ ਖਤੌਨੀ ਚੋਂ ਇਹ ਚੀਜ਼ ਵੇਚੀ ਹੈ। 7 ਨੰਬਰ ਕਾਲਮ 'ਚ ਆਪਾਂ ਨੀਚੇ ਦੇਖਾਂਗੇ 62 7, 7 ਮਰਲੇ ਤੇ 62 ਕਨਾਲਾਂ। ਇਹਦੇ ਵੀ ਆਪਾਂ ਉਹ ਬਣਾ ਲਵਾਂਗੇ ਪੂਰਾ, ਯਾਨੀ ਕਿ ਰਕਬਾ ਤਿਆਰ ਕਰਾਂਗੇ। 62 ਗੁਣਾ 20 ਕਿੰਨਾ ਆ ਗਿਆ ਜੀ? 1240। 1240 ਤੇ 7 ਮਰਲੇ ਆਲਰੇਡੀ ਹੈਗੇ ਨੇ। ਇਹ ਆਪਣੇ ਕੋਲ ਆ ਗਿਆ ਰਕਬਾ 1247 ਦਾ, 1247 ਆ ਗਿਆ। ਹੁਣ ਆਪਾਂ ਦੇਖਾਂਗੇ ਕਿ ਇਸਨੇ ਕਿੰਨਾ ਵੇਚਿਆ। ਸੇਮ ਉਦਾਂ ਹੀ ਕਰਾਂਗੇ 1247। ਵੈਸੇ ਤੇ ਕਰਨ ਦੀ ਲੋੜ ਨਹੀਂ ਹੈ ਕਿਉਂਕਿ ਇਹ 1247 ਇੱਥੇ ਆ ਗਿਆ ਨਾ। ਜਦੋਂ ਇਹ ਵਟੇ ਵਾਲੀ ਰਕਮ ਤੇ ਇਧਰੋਂ ਤੁਹਾਡਾ ਕੁੱਲ ਜਿਹੜਾ ਰਕਬਾ ਇੱਕੋ ਆ ਜੇ ਤਾਂ ਪਹਿਲੀ ਰਕਮ ਚੱਕ ਲਓ, ਇਹੀ ਆਨਸਰ ਹੈ। ਇਸੇ ਨੂੰ 20 ਤੇ ਡਿਵਾਈਡ ਕਰਕੇ ਤੁਸੀਂ ਕਨਾਲਾਂ ਬਣਾ ਸਕਦੇ ਹੋ। ਕਰਕੇ ਦੇਖ ਲੈਣਾ, 1247 ਗੁਣਾ 104 ਡਿਵਾਈਡਡ ਬਾਈ 1247 ਤਾਂ 104 ਆ ਜਾਣਾ, ਠੀਕ ਹੈ। ਤਾਂ 104 ਡਿਵਾਈਡਡ ਬਾਈ 20, 20 ਤੇ ਭਾਗ ਕੀਤਾ 5.2, 5 ਯਾਨੀ ਕਿ ਕਨਾਲਾਂ, 2 ਕੀ ਹੈ, 2 ਨਹੀਂ ਪੜ੍ਹਨਾ ਆਪਾਂ ਇਸ ਨੂੰ, 0.2 ਗੁਣਾ 20। ਚਲੋ ਇਹ ਤਾਂ ਜ਼ਬਾਨੀ ਵੀ ਹੋ ਸਕਦੀ ਹੈ, ਵੈਸੇ ਮੈਂ ਕੈਲਕੂਲੇਟਰ ਤੇ ਕਰ ਰਿਹਾ। ਇਹ 4 ਮਰਲੇ ਆ ਗਏ, ਸਰਸਾਈਆਂ ਨਹੀਂ ਆ ਰਹੀਆਂ। ਤਾਂ ਇਹਦਾ ਮਤਲਬ ਸਿਰਫ ਇੱਕ ਮਰਲਾ ਜਗ੍ਹਾ ਕਿਸੇ ਹੋਰ ਖਤੌਨੀ 'ਚ ਇਸ ਬਾਈ ਦਾ ਬੋਲਦਾ, ਬਾਕੀ ਆ 5 ਕਨਾਲਾਂ 5 ਮਰਲੇ ਜਿਹੜੀ ਜਗ੍ਹਾ ਇਹ ਜਿੰਨੀ ਬਣਦੀ ਸੀ ਉਹਦੇ ਹਿਸਾਬ ਨਾਲ ਇਸਨੇ ਇਹ ਵੇਚ ਦਿੱਤੀ ਹੈ ਜੀ, ਸਿਰਫ ਇਸ ਨੋਟ ਦੇ ਹਿਸਾਬ ਨਾਲ। ਤਾਂ ਇਸ ਹਿੱਸੇ ਚੋਂ ਇਹ ਹਿੱਸਾ ਕੱਢ ਕੇ ਜੋ ਬਾਕੀ ਬਚਦਾ ਉਹ ਆਪਣੇ ਕੋਲ ਇੱਕ ਮਰਲਾ, ਕਿਸੇ ਦਾ ਇੱਕ ਕਨਾਲ ਹੋ ਸਕਦਾ, ਕਿਸੇ ਦੀਆਂ 10 ਕਨਾਲਾਂ, ਕੁਝ ਵੀ ਹੋ ਸਕਦਾ। ਅਗਰ ਆਪਾਂ ਦੂਜੇ ਕੇਸ ਦੇ ਵਿੱਚ ਵੇਖੀਏ, ਦੂਜਾ ਕੇਸ ਆਪਣੇ ਕੋਲ ਹੈਗਾ ਜੀ ਇਹਨਾਂ ਦਾ। ਆਪਾਂ ਅਗਰ ਇਹਨਾਂ ਦਾ ਕਰੀਏ ਦੂਜੇ ਕੇਸ ਦਾ ਹਿਸਾਬ ਕਿਤਾਬ, ਆਪਣੇ ਕੋਲ ਕੁੱਲ ਰਕਬਾ ਕਿੰਨਾ? 3135। ਤਾਂ 3135 ਗੁਣਾ 13 ਡਿਵਾਈਡਡ ਬਾਈ 1045, ਇਹ ਆ ਗਿਆ 39, ਠੀਕ ਹੈ। ਇਸ ਨੂੰ ਫਿਰ ਆਪਾਂ ਡਿਵਾਈਡ ਕੀਤਾ 20 ਤੇ, ਤਾਂ 1.95। 1.95 ਦਾ ਕੀ ਮਤਲਬ ਹੈ? ਇੱਥੇ ਹੁਣ ਇੱਕ ਕਨਾਲ ਮਰਲੇ ਵੇਖਣੇ ਕਿੰਨੇ ਬਣਦੇ, ਮਰਲੇ ਕੱਢਣੇ ਨੇ, 0.95 ਗੁਣਾ 20, 19 ਆ ਗਏ। ਦੇਖੋ ਜੇ 20 ਹੁੰਦੇ ਤੇ 2 ਕਨਾਲਾਂ ਬਣ ਜਾਣੀਆਂ ਸੀ। ਇੱਥੇ ਲਿਖਤਾ 19 ਮਰਲੇ। ਇਹ ਆ ਗਿਆ ਜੀ ਕੁੱਲ ਇਹਨਾਂ ਦਾ ਹਿੱਸਾ। ਹੁਣ ਵੇਚਿਆ ਕਿੰਨਾ ਇਹਨਾਂ ਨੇ, ਇਹ ਆਪਾਂ ਦੇਖ ਲੈਂਦੇ ਹਾਂ। ਫਿਰ ਆਪਾਂ ਅੱਗੇ ਗਏ, ਇਹਨਾਂ ਦਾ ਆ ਲਿਖ ਕੇ ਇੱਥੇ ਲਿਖਿਆ ਹੋਇਆ ਦੇਖੋ ਰਛਪਾਲ ਕੌਰ ਦਾ, ਤੇ ਇੱਥੇ ਸੀ ਇਹਨਾਂ ਦਾ 28/1247। ਤਾਂ ਸੇਮ ਉਹੀ ਹੈ, ਹੁਣ ਤੁਹਾਨੂੰ ਕਰਨ ਦੀ ਲੋੜ ਨਹੀਂ ਹੈ, ਹੁਣ ਤੁਸੀਂ ਜ਼ੁਬਾਨੀ ਕਰਨਾ ਸਿੱਖੋ ਥੋੜ੍ਹਾ ਜਿਹਾ, ਪਤਾ ਲੱਗ ਗਿਆ ਆਪਾਂ ਨੂੰ, ਕਿਉਂਕਿ ਇਸ ਖਤੌਨੀ ਦਾ ਹੁਣ ਆਪਾਂ ਨੂੰ ਜਿਹੜਾ ਹਿੱਸਾ ਹੈ, ਕਿਉਂਕਿ ਆਪਾਂ ਵੇਚਿਆ ਹੋਇਆ ਕੱਢਣਾ, ਤਾਂ ਇਸ ਖਤੌਨੀ ਦਾ ਜੋ ਆਪਣਾ ਬਣਦਾ ਕਿੰਨਾ ਬਣਦਾ ਸੀ? 1247। ਕਰਕੇ ਵੇਖਣਾ, ਕਰਕੇ ਵੇਖ ਲਓ, ਲੇਕਿਨ ਆਊਗਾ ਕਿੰਨਾ ਆਪਣੇ ਕੋਲ? 28 ਹੀ ਆਊਗਾ, ਕਿਉਂਕਿ 1247 ਗੁਣਾ 28 ਡਿਵਾਈਡਡ ਬਾਈ 1247, ਤਾਂ 28 ਆ ਗਿਆ। ਤਾਂ 28 ਨੂੰ ਆਪਾਂ 20 ਤੇ ਡਿਵਾਈਡ ਕਰ ਦਾਂਗੇ, 1.4। ਤਾਂ 1.4 ਦਾ ਕੀ ਮਤਲਬ ਹੈ? ਇੱਕ ਕਨਾਲ ਮਰਲੇ ਕਿੰਨੇ ਦੇਖਦੇ ਹਾਂ। ਹੁਣ 0.4 ਹੈ ਤਾਂ 20 ਤੇ ਗੁਣਾ ਆਪਾਂ ਕਰਾਂਗੇ ਤਾਂ ਆਪਾਂ ਨੂੰ ਪਤਾ ਹੀ ਹੈ ਕਿੰਨਾ ਆਉਣਾ, 0.4 ਗੁਣਾ 20, 8 ਆ ਗਿਆ। ਹੁਣ 8 ਦਾ ਕੀ ਮਤਲਬ ਹੈ ਜੀ? 8 ਮਰਲੇ, ਠੀਕ ਹੈ। ਇੱਕ ਕਨਾਲ 8 ਮਰਲੇ ਜਿਹੜੀ ਜਗ੍ਹਾ ਹੈ ਉਹ ਇਹਨਾਂ ਨੇ ਵੇਚੀ ਹੋਈ ਹੈ। ਤਾਂ ਇਹਨਾਂ ਦੀ ਕਿੰਨੀ ਬਣਦੀ ਸੀ ਜਗ੍ਹਾ ਵੈਸੇ? ਇੱਕ ਕਨਾਲ 19 ਮਰਲੇ। ਤਾਂ ਇੱਕ ਕਨਾਲ ਦੀ ਆ ਤਾਂ ਕੱਟੀ ਗਈ ਵੀ ਕਨਾਲ ਵੇਚਤੀ। ਹੁਣ 19 ਮਰਲਿਆਂ ਚੋਂ 8 ਮਰਲੇ ਅਗਰ ਆਪਾਂ ਕੱਢੀਏ ਤੇ 11 ਮਰਲੇ ਜਗ੍ਹਾ ਜਿਹੜੀ ਹੈ ਉਹ ਬਾਕੀ ਬਚਦੀ ਹੈ ਇਹਨਾਂ ਦੀ। ਹੁਣ ਇਹ ਕਿਵੇਂ ਹੋਏਗਾ? ਹੁਣ ਇਹਨਾਂ ਨੇ ਜਿਨ੍ਹਾਂ ਨੂੰ ਜ਼ਮੀਨ ਵੇਚੀ ਹੋਈ ਹੈ ਇੱਥੇ, ਠੀਕ ਹੈ, ਹੁਣ ਇੱਥੇ ਰਿਹਾ ਇਹ ਜਦ ਤੱਕ ਇਹਨਾਂ ਦੇ ਨਾਂ ਗਰਦੌਰੀ ਨਹੀਂ ਹੁੰਦੀ, ਇੰਤਕਾਲ ਨਹੀਂ ਚੜ੍ਹਦਾ, ਤੇ ਉਹ ਜਦੋਂ ਨਵੀਂ ਫਰਦ ਬਣੇਗੀ 4-5 ਸਾਲ ਬਾਅਦ, ਤਾਂ ਇਹਨਾਂ ਦੇ ਨਾਮ ਜਿਹੜੇ ਨੇ ਉਹ ਇੱਥੇ ਆ ਜਾਣਗੇ ਜਿਨ੍ਹਾਂ ਨੇ ਖਰੀਦੀ ਹੈ। ਆਹ ਵਾਲਾ ਹਿੱਸਾ ਇੱਥੋਂ ਚੁੱਕਿਆ ਜਾਏਗਾ, ਜਿਹੜਾ ਹਿੱਸਾ ਬਣਦਾ ਇਹਨਾਂ ਦਾ ਸਿਰਫ 11 ਮਰਲਿਆਂ ਦਾ, ਉਹ ਜਿੰਨਾ ਬਚੇਗਾ ਉਹ ਨਵਾਂ ਹਿੱਸਾ ਇੱਥੇ ਪਟਵਾਰੀ ਨੇ ਸਾਰਾ ਗੁਣਾ ਘਟਾਓ ਕਰਕੇ ਲਿਖ ਦੇਣਾ। ਇਹ ਜਿਹੜੇ ਬੰਦੇ ਨੇ ਫਿਰ ਉੱਧਰ ਮਾਲਕ ਵਾਲੇ ਖਾਨੇ 'ਚ ਆ ਜਾਣਗੇ। ਅਗਰ ਤੁਸੀਂ ਕਿਸੇ ਦਾ ਵੀ ਇੱਦਾਂ ਹਿਸਾਬ ਕਿਤਾਬ ਜਿਹੜਾ ਆ, ਇੱਕ ਨਾਰਮਲ ਜਿਹਾ ਹਿਸਾਬ ਕਿਤਾਬ ਹੈ, ਵੈਸੇ ਤੇ ਪਟਵਾਰਖਾਨੇ ਦੀ ਜਿਹੜੀ ਪੜ੍ਹਾਈ ਹੈ, ਜਿਹੜੀ ਇਹਦੀ ਸ਼ਬਦਾਵਲੀ ਹੈ, ਇਹ ਇਸ ਨੂੰ ਆਮ ਯਾਨੀ ਕਿ ਇੱਕ ਦਫ਼ਤਰ ਤੋਂ ਵੱਖਰਾ ਬਣਾਉਂਦੀ ਹੈ ਭਾਈ। ਇੱਥੇ ਜੇ ਆੜ ਰਹਿਣ ਦੀ ਜਗ੍ਹਾ ਲਿਖਿਆ ਹੋਵੇ ਗਹਿਣੇ ਦਿੱਤੀ ਗਈ ਜ਼ਮੀਨ। ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਣੀ ਹੈ। ਕਮੈਂਟ ਕਰਕੇ ਦੱਸਿਆ ਜੇ, ਤੇ ਇਸ ਤਰ੍ਹਾਂ ਥੋੜ੍ਹੀ ਪ੍ਰੈਕਟਿਸ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਅੱਗੇ ਵੀ ਕਿੱਦਾਂ ਇਹ ਹਿਸਾਬ ਕਿਤਾਬ ਹੋਣਾ। ਧੰਨਵਾਦ ਜੀ, ਮਿਹਰਬਾਨੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।